ਸਾਨੂੰ ਇਥੋਂ ਦੀ ਨਿਮਾਉਂਦੀ ਕਰਨ ਦਾ ਮੌਕਾ ਮਿਲਿਆ ਅਸੀਂ ਜਿਹੜਾ ਨੋਟੀਫਿਕੇਸ਼ਨ ਨੂੰ ਪਾੜ ਕੇ ਰੱਦ ਕਰਕੇ ਬਲਾਕ ਤਸਿੱਕਾ ਨੂੰ ਮੁੜ ਦੁਬਾਰਾ ਬਹਾਲ ਕਰ ਦਿਆਂਗੇ ਕਿਉਂ ਉਹਨਾਂ ਦੁਆਰਾ ਜਿਹੜੇ ਸੀਗੇ ਆਪਣਾ ਇਤਰਾਜ਼ ਨਹੀਂ ਲਾਏ ਗਏ ਇਸ ਫੈਸਲੇ ਕਿਉਂ ਉਹਨਾਂ ਨੇ ਜਿਹੜਾ ਸੀਗਾ ਇਸ ਫੈਸਲੇ ਨੂੰ ਲਾਗੂ ਕਰਨ ਲਈ ਚੁੱਪ ਕਰਕੇ ਮੂੰਹ ਦੇ ਵਿੱਚ ਨੂੰ ਉਂਗਲ ਪਾ ਕੇ ਤੇ ਬੈਠੇ ਰਹਿਣ ਦਾ ਫੈਸਲਾ ਕੀਤਾ ਅੱਜ ਮੰਤਰੀ ਸਾਹਿਬ ਵੱਲੋਂ ਚੋਰ ਦਰਵਾਜ਼ੇ ਦੇ ਰਹੀਂ ਇੱਕ ਪੰਜਾਬ ਸਰਕਾਰ ਦੇ ਅਫੀਸਰ ਦੇ ਕੋਲੋਂ ਪੱਤਰ ਜਾਰੀ ਕਰਵਾ ਦਿੱਤਾ ਜਿੰਨਾ ਤੁਸੀਂ ਉਹਨਾਂ ਨੂੰ ਸਮਝਦੇ ਹੋ ਔਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਲੋਕ ਜਾਗਰੂਕ ਨੇ ਭੜੀ ਪਾਤੀ ਇਸ ਗੱਲ ਦੇ ਤੁਹਾਡੀ ਚਲਾਕੀਆਂ 65 ਪੰਚਾਇਤਾਂ ਨੂੰ ਇਹਨਾਂ ਨੇ ਢੰਡਿਆਲਾ ਬਲਾਕ ਦੇ ਨਾਲ ਜੋੜ ਦਿੱਤਾ ਪਰ ਅੱਜ ਹੰਕਾਰ ਇੰਨਾ ਕਿ ਸਿਰ ਚੜ ਕੇ ਬੋਲ ਰਿਹਾ ਮੌਜੂਦਾ ਐਮਐਲਏ ਔਰ ਮੰਤਰੀ ਸਾਹਿਬ ਦੇ ਔਰ ਅੱਜ ਸ਼ਰਮ ਆਉਣੀ ਚਾਹੀਦੀ ਹੈ ਇਹੋ ਜੀ ਸੋਚ ਵਾਲੇ ਲੀਡਰ ਸਾਹਿਬਾਂ ਠੀਕ ਹਨਾ ਚਾਹੋ ਅੱਜ ਹਲਕਾ ਢੰਡਿਆਲਾ ਗੁਰੂ ਦੇ ਵਿੱਚ ਜਿਹੜਾ ਬਲਾਕ ਤਰ ਸਿੱਕਾ ਪੈਂਦਾ ਉਸ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲਾਕੇ ਦੇ ਸਾਡੇ ਇਥੋਂ ਦੇ ਵਿਧਾਇਕ ਔਰ ਮੌਜੂਦਾ ਮੰਤਰੀ ਉਹਨਾਂ ਵੱਲੋਂ ਬਲਾਕ ਤਰ ਸਿੱਕਾ ਨੂੰ ਤੋੜਨ ਦਾ ਕੰਮ ਕੀਤਾ ਗਿਆ ਜਿਹੜਾ ਬਹੁਤ ਹੀ ਅਤਿ ਨਿੰਦਨ ਦੇ ਔਰ ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਫੈਸਲਾ ਪੰਜਾਬ ਦੀ ਕੈਬਨਿਟ ਦੇ ਵਿੱਚ ਲਿਆ ਗਿਆ ਹੈ ਅੱਜ ਹਲਕਾ ਝੰਡਿਆਲਾ ਗੁਰੂ ਦੇ ਅੰਦਰ ਸ ਵਿਸ਼ੇਸ਼ ਤੌਰ ਤੇ ਜਿਹੜਾ ਹਲਕਾ ਬਲਾਕ ਕਰ ਸਿੱਕਾ ਹੈ ਔਰ ਮੈਤਾ ਇਥੋਂ ਦੇ ਲੋਕ ਜਿਹੜੇ ਆ ਅੱਜ ਉਹ ਵੱਡੇ ਪੱਧਰ ਤੇ ਜਿਹੜੇ ਆ ਖਰਜਲ ਖਵਾਰ ਹੋਏ ਐ ਇਸ ਫੈਸਲੇ ਦੇ ਨਾਲ ਔਰ ਉਹਨਾਂ ਲੋਕਾਂ ਦੇ ਵੱਲੋਂ ਅੱਜ ਇੱਕ ਵਿਸ਼ਾਲ ਇਕੱਠ ਜਿਹੜਾ ਇੱਥੇ ਅੱਜ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੇ ਇਸ ਫੈਸਲੇ ਦੀ ਹਲਕਾ ਵਿਧਾਇਕ ਦੇ ਔਰ ਮੰਤਰੀ ਦੀ ਇਸ ਫੈਸਲੇ ਦੀ ਜਿਹੜੀ ਹੈ ਨਿਖੇਧੀ ਕੀਤੀ ਹੈ ਉਸ ਦੇ ਨਾਲ-ਨਾਲ ਅਸੀਂ ਇਹ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਟੈਸਟ ਹੋਰ ਤਿੱਖਾ ਕਰਨ ਦੀ ਚੇਤਾਵਨੀ ਵੀ ਦਿੱਤੀ ਅਗਰ ਬਲਾਕ ਦਾ ਸਿੱਕਾ ਬਹਾਲ ਨਾ ਕੀਤਾ ਗਿਆ ਔਰ ਇੱਥੇ ਲੋਕਾਂ ਨੂੰ ਸੰਗਤ ਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਗਰ ਇਹ ਸੱਤਾ ਦੇ ਹੰਕਾਰ ਦੇ ਵਿੱਚ ਨਹੀਂ ਵੀ ਬਹਾਲ ਕਰਦੇ ਮੌਜੂਦਾ ਮੰਤਰੀ ਔਰ ਇਲਾਕੇ ਦਾ ਵਿਧਾਇਕ ਤਾਂ ਫਿਰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਆਉਣ ਵਾਲੇ 27 ਦੇ ਵਿੱਚ ਔਰ ਸਾਨੂੰ ਇਥੋਂ ਦੀ ਨੁਮਾਇੰਦੀ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਜਿਹੜਾ ਨੋਟੀਫਿਕੇਸ਼ਨ ਨੂੰ ਪਾੜ ਕੇ ਰੱਦ ਕਰਕੇ ਬਲਾਕ ਦਾ ਸਿੱਕਾ ਨੂੰ ਮੁੜ ਦੁਬਾਰਾ ਬਹਾਲ ਕਰ ਦਿਆਂਗੇ ਪਰ ਉਹਨਾਂ ਦਾ ਤਾਂ ਕਹਿਣਾ ਵਾ ਕਿ ਜਿਹੜਾ ਦਰਸਿਕਾ ਬਲੌਗ ਆ ਉਹ ਰੱਦ ਨਹੀਂ ਕੀਤਾ ਗਿਆ ਕੰਮ ਜਿਹੜਾ ਵੀਡੀਓ ਆ ਇੱਥੇ ਵੀ ਕਰੇਗਾ ਜੰਡੇ ਵਾਲੇ ਵੀ ਕਰੇਗਾ ਇੱਥੇ ਵੀ ਵਰਕਰ ਕੰਮ ਕਰਨਗੇ ਤੇ ਉੱਥੇ ਵੀ ਜਾ ਕੇ ਕੰਮ ਕਰਵਾ ਸਕਦੇ ਨੇ ਮੇਰੇ ਖਿਆਲ ਸੱਤਾ ਦੇ ਹੰਕਾਰ ਦੇ ਵਿੱਚ ਜਿਹੜਾ ਹੈ ਨਾ ਇਹਦੀ ਬਿਆਨਬਾਜ਼ੀ ਹੋ ਰਹੀ ਹੈ ਅਗਰ ਨਹੀਂ ਰੱਦ ਕੀਤਾ ਗਿਆ ਤੇ ਫਿਰ ਇਹ ਏਜੰਡੇ ਦੀ ਆਈਟਮ ਪੰਜਾਬ ਸਰਕਾਰ ਦੀ ਕੈਬਨਿਟ ਦੇ ਜੋ ਮੀਟਿੰਗ ਹੋਈ ਹੈ ਉਹਦੇ ਵਿੱਚ ਪਾ ਕੇ ਕਿਵੇਂ ਆਈ ਅਗਰ ਨਹੀਂ ਰੱਦ ਕੀਤਾ ਗਿਆ ਤਾਂ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਕਿਉਂ ਜਾਰੀ ਕੀਤਾ ਗਿਆ ਜਿਸ ਵੇਲੇ ਥੱਲੇ ਪ੍ਰਸ਼ਾਸਨ ਦੇ ਅਫੀਸਰ ਜਿੰਮੇਵਾਰਾਂ ਨੇ ਇੱਕ ਖਰੜਾ ਸਾਰਾ ਤਿਆਰ ਕਰਕੇ ਮੰਤਰੀ ਜੀ ਦੀ ਨੱਕ ਦੇ ਹੇਠਾਂ ਮੌਜੂਦਾ ਐਮਐਲਏ ਦੀ ਨੱਕ ਦੇ ਹੇਠਾਂ ਕਿਉਂਕਿ ਜਿਹੜੇ ਇੱਥੋਂ ਦੇ ਐਮਐਲਏ ਨੇ ਵਿਧਾਇਕ ਨੇ ਉਹ ਪੰਜਾਬ ਸਰਕਾਰ ਦੇ ਮੌਜੂਦਾ ਮੰਤਰੀ ਵੀ ਨੇ ਔਰ ਜਿਸ ਵੇਲੇ ਉਹਨਾਂ ਵੱਲੋਂ ਕੈਬਨਿਟ ਦੇ ਵਿੱਚ ਇਹ ਏਜੰਡੇ ਦੇ ਆਈਟਮ ਗਈ ਹੈ ਔਰ ਉਹਨੂੰ ਅੰਦਰ ਪਾਸ ਕੀਤਾ ਗਿਆ ਤੇ ਕਿਉਂ ਹਲਕਾ ਵਿਧਾਇਕ ਤੇ ਮੰਤਰੀ ਵੱਲੋਂ ਇਸ ਜਿਹੜਾ ਫੈਸਲੇ ਦਾ ਵਿਰੋਧ ਨਹੀਂ ਕੀਤਾ ਗਿਆ ਕਿਉਂ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਿਹੜੀ ਉਹ ਜਾਰੀ ਕੀਤੀ ਜੇ ਨੋਟੀਫਿਕੇਸ਼ਨ ਜਾਰੀ ਹੋ ਵੀ ਗਈ ਤਾਂ ਉਸ ਤੋਂ ਬਾਅਦ ਕੁਝ ਦਿਨ ਟਾਈਮ ਸਮਾਂ ਮਿਲਦਾ ਜਦੋਂ ਤੁਸੀਂ ਆਪਣੇ ਇਤਰਾਜ਼ ਲਗਾ ਸਕਦੇ ਹੋ ਉਸ ਨੋਟੀਫਿਕੇਸ਼ਨ ਦੇ ਉੱਪਰ ਕਿਉਂ ਉਹਨਾਂ ਦੁਆਰਾ ਜਿਹੜੇ ਸੀਗੇ ਆਪਣਾ ਇਤਰਾਜ਼ ਨਹੀਂ ਲਾਇਆ ਗਿਆ ਇਸ ਫੈਸਲੇ ਦੇ ਉਲਟ ਕਿਉਂ ਉਹਨਾਂ ਨੇ ਜਿਹੜਾ ਸੀਗਾ ਇਸ ਫੈਸਲੇ ਨੂੰ ਲਾਗੂ ਕਰਨ ਲਈ ਚੁੱਪ ਕਰਕੇ ਮੂੰਹ ਦੇ ਵਿੱਚ ਨੰਗਲ ਪਾ ਕੇ ਤੇ ਬੈਠੇ ਰਹਿਣ ਦਾ ਫੈਸਲਾ ਕੀਤਾ ਹੁਣ ਜਦੋਂ ਅੱਜ ਲੋਕ ਵੱਡੇ ਪੱਧਰ ਦੇ ਉੱਤੇ ਜਿਹੜਾ ਮੰਤਰੀ ਦਾ ਵਿਰੋਧ ਕਰਨ ਲੱਗ ਪਿਆ ਹੈ ਇਸ ਫੈਸਲੇ ਦਾ ਵਿਰੋਧ ਕਰਨ ਲੱਗ ਪਿਆ ਹੈ ਤੇ ਮੰਤਰੀ ਸਾਹਿਬ ਨੂੰ ਕਿਤੇ ਨਾ ਕਿਤੇ ਜਿਹੜੀ ਜ਼ਮੀਨ ਹੈ ਸਿਆਸੀ ਅੱਜ ਇਸ ਬਲਾਕ ਦੇ ਵਿੱਚ ਸਿਆਸੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ ਤੇ ਅੱਜ ਮੰਤਰੀ ਸਾਹਿਬ ਇੱਕ ਪੰਜਾਬ ਸਰਕਾਰ ਦੇ ਅਫੀਸਰ ਦੇ ਕੋਲੋਂ ਪੱਤਰ ਜਾਰੀ ਕਰਵਾ ਦਿੱਤਾ ਜਾਂਦਾ ਕਿ ਨਹੀਂ ਵੀਡੀਓ ਦਾ ਟਾਈਮ ਉੱਥੇ ਬੈਠ ਜਗਾ ਵੀਡੀਓ ਦਾ ਟਾਈਮ ਇੱਥੇ ਬੈਠ ਜਗਾ ਲੋਕਾਂ ਨੂੰ ਭੋਲੇ ਭਾਲੇ ਨੇ ਪੰਜਾਬ ਦੇ ਲੋਕ ਮੰਨ ਲਿਆ ਭੋਲੇ ਭਾਲੇ ਆ ਵੀ ਤੁਹਾਡੇ ਹੱਥੋਂ ਠੱਗੇ ਗਏ 2022 ਦੇ ਵਿੱਚ ਪਰ ਲੋਕ ਇੰਨੇ ਵੀ ਮੂਰਖ ਨਹੀਂ ਜਿੰਨਾ ਤੁਸੀਂ ਉਹਨਾਂ ਨੂੰ ਸਮਝਦੇ ਔਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਲੋਕ ਜਾਗਰੂਕ ਨੇ ਭੜੀ ਪਾ ਤ ਇਸ ਗੱਲ ਦੇ ਤੁਹਾਡੀ ਚਲਾਕੀਆਂ ਤੋਂ ਸਮਝਦੇ ਨੇ ਔਰ ਇਹਦਾ ਜਵਾਬ ਜਿਹੜਾ ਪੰਜਾਬ ਸਰਕਾਰ ਨੂੰ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ ਵਿੱਚ ਜ਼ਰੂਰ ਦੇਣਗੇ ਤਰਸਿੱਕਾ ਬਲਾਕ ਦੇ ਅੰਦਰ ਕਿੰਨੀਆਂ ਪੰਚਾਇਤਾਂ ਜਿਹੜੀਆਂ ਆਉਂਦੀਆਂ ਸੀ ਤੇ ਕਿੰਨੇ ਕਿ ਦਿੱਕਤ ਪਰੇਸ਼ਾਨੀ ਜਿਹੜੀ ਆ ਇਹਨਾਂ ਪੰਚਾਇਤਾਂ ਨੂੰ ਹੋਵੇਗੀ ਬਲਾਕ ਬੰਦ ਹੋਣ ਦੇ ਨਾਲ ਤਰਸਿੱਕਾ ਬਲਾਕ ਦੀਆਂ 43 ਪੰਚਾਇਤਾਂ ਨੇ ਔਰ ਇਹਨਾਂ 43 ਪੰਚਾਇਤਾਂ ਦੇ ਨਾਲ ਜਿਹੜਾ ਸੀਗਾ ਮਹਿਤੇ ਬਲਾਕ ਦੀਆਂ ਸਾਡੀਆਂ 22 ਪੰਚਾਇਤਾਂ ਜਿਹੜੀਆਂ ਜੋੜੀਆਂ ਗਈਆਂ ਸੀਗੀਆਂ ਰਈਏ ਬਲਾਕ ਦੇ ਨਾਲ ਅੱਜ ਮਹਿਤੇ ਦੀਆਂ ਪੰਚਾਇਤਾਂ ਨੂੰ ਤਰਸਿੱਕੇ ਦੀਆਂ ਪੰਚਾਇਤਾਂ ਨੂੰ ਲਗਭਗ 65 ਪੰਚਾਇਤਾਂ ਬਣ ਜਾਂਦੀਆਂ ਨੇ ਇਹਨਾਂ ਟੋਟਲ 65 ਪੰਚਾਇਤਾਂ ਨੂੰ ਇਹਨਾਂ ਨੇ ਢੰਡਿਆਲਾ ਬਲਾਕ ਦੇ ਨਾਲ ਜੋੜ ਦਿੱਤਾ ਜਿੱਦੇ ਨਾਲ ਭਾਰੀ ਖੱਜਲ ਖਵਾਰੀ ਦਾ ਜਿਹੜਾ ਸਾਹਮਣਾ ਪਰੇਸ਼ਾਨੀ ਦਾ ਜਿਹੜਾ ਇੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਤੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਪਏਗਾ ਔਰ ਇਹ ਮਹਾ ਮੂਰਖਤਾ ਵਾਲਾ ਫੈਸਲਾ ਜਿਹੜਾ ਆ ਇਹ ਮੌਜੂਦਾ ਐਮ.ਐਲ.ਏ ਔਰ ਮੰਤਰੀ ਸਾਹਿਬ ਵੱਲੋਂ ਜਿਹੜਾ ਲਿਆ ਗਿਆ ਹੈ ਔਰ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਲਿਆ ਗਿਆ ਫੈਸਲਾ ਹੈ ਔਰ ਇਹ ਜਿਹੜਾ ਖਾਮਿਆਜ਼ਾ ਹੈ ਇਹਨਾਂ ਨੂੰ 2027 ਚ ਲੋਕ ਚਿੰਤਰਾ ਭੁਗਤਣਗੇ ਇਹਨਾਂ ਨੂੰ ਔਰ ਸੱਤਾ ਦੇ ਹੰਕਾਰ ਦੇ ਵਿੱਚ ਅੱਜ ਸੱਤਾ ਦੇ ਹੰਕਾਰ ਦੇ ਵਿੱਚ ਆ ਸਾਡੀਆਂ ਭੈਣਾਂ ਆਈਆਂ ਨੇ ਆ ਨਾਲ ਸਾਡੇ ਭਾਈ ਆਏ ਨੇ ਦੇ ਪਿੰਡ ਸਰਜਾ ਦੇ ਵਿੱਚੋਂ ਜਿੱਥੇ ਅੱਜ ਇਹ ਸਾਰੀਆਂ ਵੱਖ-ਵੱਖ ਪਾਰਟੀਆਂ ਕੋਈ ਵੀ ਰਾਜਨੀਤਿਕ ਪਾਰਟੀ ਹੈ ਕੋਈ ਜਿੱਥੇ ਬੰਦੀਆਂ ਅੱਜ ਉਹ ਇਹ ਆਵਾਜ਼ ਬੁਲੰਦ ਕਰਦੀਆਂ ਨੇ ਕਿ ਮਹਿਲਾਵਾਂ ਨੂੰ ਔਰਤਾਂ ਨੂੰ ਸਨਮਾਨ ਦਿੱਤਾ ਜਾਏਗਾ ਰਾਜਨੀਤੀ ਦੇ ਅੰਦਰ ਔਰ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਅੱਗੇ ਲੈ ਕੇ ਆਂਦਾ ਜਾਏਗਾ ਅੱਜ ਕਾਂਗਰਸ ਪਾਰਟੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ ਇਹ ਸੋਚ ਸੀਗੀ 33% ਮਹਿਲਾਵਾਂ ਨੂੰ ਰਿਜ਼ਰਵੇਸ਼ਨ ਦੇ ਕੇ ਮਹਿਲਾਵਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ ਔਰ ਅੱਜ ਦੇਤੇ ਸਾਡੀਆਂ ਭੈਣਾਂ ਰਾਜਨੀਤੀ ਦੇ ਵਿੱਚ ਸਰਗਰਮੀ ਨਾਲ ਭਾਗ ਲੈ ਕੇ ਅੱਗੇ ਆ ਰਹੀਆਂ ਨੇ ਔਰ ਉਹਨਾਂ ਨੂੰ ਪਿੰਡ ਦੇ ਲੋਕਾਂ ਨੇ ਇਸ ਸਰਜੇ ਪਿੰਡ ਤੋਂ ਸਾਡੀਆਂ ਤਿੰਨੋਂ ਮੌਜੂਦਾ ਭੈਣਾਂ ਨੇ ਤਿੰਨੋਂ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਨੇ ਔਰ ਨਾਲ ਸਾਡੇ ਭਾਈ ਸਾਹਿਬ ਇਹ ਵੀ ਇਸੇ ਭਾਈਚਾਰੇ ਦੇ ਨਾਲ ਗਰੀਬ ਪਰਿਵਾਰ ਦੇ ਨਾਲ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ ਇਹਨਾਂ ਨੂੰ ਸਾਡੀਆਂ ਭੈਣਾਂ ਨੂੰ ਪਿੰਡ ਵਾਸੀਆਂ ਨੇ ਵੋਟਾਂ ਪਾ ਕੇ ਮੈਂਬਰ ਪੰਚਾਇਤ ਚੁਣਿਆ ਨਾਲ ਭਾਈ ਸਾਹਿਬ ਨੂੰ ਮੈਂਬਰ ਪੰਚਾਇਤ ਚੁਣਿਆ ਔਰ ਅੱਜ ਹੰਕਾਰ ਇੰਨਾ ਕਿ ਸਿਰ ਚੜ ਕੇ ਬੋਲ ਰਿਹਾ ਮੌਜੂਦਾ ਐਮਐਲਏ ਔਰ ਮੰਤਰੀ ਸਾਹਿਬ ਦੇ ਕਿ ਇਹਨਾਂ ਤਿੰਨਾਂ ਸਾਡੀਆਂ ਭੈਣਾਂ ਨੂੰ ਚੁਣੀਆਂ ਹੋਈਆਂ ਮੈਂਬਰ ਪੰਚਾਇਤਾਂ ਨੂੰ ਜਿਹੜੀਆਂ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦੀਆਂ ਨੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਨਾਲ ਭਾਈ ਸਾਹਿਬ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਤੇ ਜੇ ਦਲਿਤਾਂ ਨੂੰ ਤੁਸੀਂ ਚੁਣੇ ਹੋਏ ਨਮਾਇੰਦਿਆਂ ਨੂੰ ਇਸ ਤਰ੍ਹਾਂ ਹੀ ਸਸਪੈਂਡ ਕਰਨਾ ਤੇ ਫਿਰ ਪੰਜਾਬ ਸਰਕਾਰ ਕਿੰਨੀ ਕੁ ਹਤੈਸ਼ੀਆ ਗਰੀਬ ਗਰੀਬ ਭਾਈ ਚਾਹੀਦੀ ਇਸ ਦਲਿਤ ਵਰਗ ਦੀ ਅੱਜ ਇਹ ਮੂੰਹੋਂ ਬੋਲਦੀ ਤਸਵੀਰ ਹੈ ਚਾਰੇ ਲੋਕ ਤੁਹਾਡੇ ਸਾਹਮਣੇ ਖੜੇ ਹੈ ਇਹਨਾਂ ਨੂੰ ਲੋਕਾਂ ਨੇ ਚੁਣ ਕੇ ਵੋਟਾਂ ਪਾਈਆਂ ਸੀਗੀਆਂ ਮੌਜੂਦਾ ਮੈਂਬਰ ਪੰਚਾਇਤ ਬਣਾਇਆ ਇਹਨਾਂ ਭੈਣਾ ਨੇ ਜਿੱਤੇ ਆਪਣੇ ਪੰਚਾਇਤ ਦੇ ਨਾਲ ਮਿਲ ਕੇ ਪਿੰਡ ਦੇ ਵਿੱਚ ਜਿਹੜਾ ਸੀ ਆਪਣੀ ਸਰਗਰਮ ਭੂਮਿਕਾ ਨਿਭਾਉਣੀ ਸੀ ਲੋਕਾਂ ਦੇ ਆਸਾਮੀਦਾਰ ਦੇ ਖਰੇ ਉਤਰਨਾ ਸੀ ਕੰਮ ਕਰਨਾ ਸੀ ਅੱਜ ਉਹਨਾਂ ਨੂੰ ਸਸਪੈਂਡ ਕਰਕੇ ਤੇ ਘਰ ਦੇ ਵਿੱਚ ਬਿਠਾ ਦਿੱਤਾ ਗਿਆ ਇਸ ਤੋਂ ਵੱਡੇ ਨਾਦਰਸ਼ਾਈ ਫੈਸਲੇ ਜਿਹੜੇ ਕਿਤੇ ਹੋਰ ਦੇਖਣ ਨੂੰ ਨਹੀਂ ਮਿਲ ਰਹੇ ਔਰ ਅੱਜ ਸ਼ਰਮ ਆਉਣੀ ਚਾਹੀਦੀ ਹੈ ਇਹੋ ਜੀ ਸੋਚ ਵਾਲੇ ਲੀਡਰ ਸਾਹਿਬਾਨਾਂ ਨੂੰ ਜਿਹੜੇ ਅੱਜ ਗਰੀਬ ਭਾਈਚਾਰੇ ਦੇ ਨਾਲ ਇਡਾ ਵੱਡਾ ਵਿਤਕਰਾ ਔਰ ਤੱਕੇਸ਼ਾਈ ਔਰ ਅਨਿਆਇ ਕਰ ਰਹੇ